ਨਵਾਂ ਸਾਲ ਚੜ੍ਹਿਆ, ਨਵੀਆਂ ਉਮੀਦਾਂ ਨੇ, ਨਵੀਆਂ ਜੋਤਾਂ ਜਗਣੀਆਂ ਨੇ ਔਰ ਤੁਸੀਂ ਜ਼ਿਆਦਾਤਰ ਤੁਹਾਡੇ ਚੋਂ ਉਹ ਟੀਚਰ ਨੇ ਜਿਹੜੇ ਉਹਨਾਂ ਬੱਚਿਆਂ ਨੂੰ ਪੜ੍ਹਾਉਣਗੇ ਜਿਨ੍ਹਾਂ 'ਚ ਕੁਦਰਤ ਨੇ ਕੋਈ ਨਾ ਕੋਈ ਕਮੀ ਰੱਖਤੀ, ਪਰ ਹੈਗੇ ਇਨਸਾਨ ਹੀ ਨੇ ਉਹ। ਉਹ ਇੱਕ ਸ਼ੇਰ ਹੈ, ਕਹਿੰਦਾ ਵੀ मत यकीन कर अपने हाथ की लकीरों पर, मत यकीन कर अपने हाथ की लकीरों पर, नसीब तो उनका भी होता है जिनके हाथ ही नहीं होते। ਜ਼ਰੂਰੀ ਨਹੀਂ ਇੱਥੇ ਹੀ ਲਿਖਿਆ ਹੋਇਆ ਸਾਰਾ ਕੁਝ, ਜਿਨ੍ਹਾਂ ਦੇ ਹੱਥ ਹੀ ਨਹੀਂ ਹੁੰਦੇ ਰੋਟੀ ਉਹ ਵੀ ਖਾਂਦੇ ਨੇ। ਸੋ ਤੁਹਾਡੇ ਕੋਲ ਇਹੋ ਜਿਹੇ ਬੱਚੇ ਜਿਨ੍ਹਾਂ ਨੂੰ ਸੁਣਦਾ ਨਹੀਂ, ਜੋ ਬੋਲ ਨਹੀਂ ਸਕਦੇ, ਜੋ ਸਮਝ ਨਹੀਂ ਸਕਦੇ, ਉਹਨਾਂ ਨੂੰ ਸਮਝਾਉਣਾ ਬਹੁਤ ਮੁਸ਼ਕਿਲ ਕੰਮ। ਮੈਂ ਬਹੁਤ ਸਾਰੇ ਇਸ ਤਰ੍ਹਾਂ ਸਪੈਸ਼ਲ ਬੱਚਿਆਂ ਦੇ ਸਕੂਲਾਂ 'ਚ ਜਾਂਦਾ ਰਿਹਾ ਤੇ ਮਤਲਬ ਉੱਥੇ ਜਾ ਕੇ ਕੁਦਰਤ ਦਾ ਥੋੜ੍ਹਾ ਜਿਹਾ ਨੇੜਿਓਂ ਮੇਲ ਹੋ ਜਾਂਦਾ ਹੈ ਕਿ ਕੁਦਰਤ ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਕਈ ਵਾਰੀ ਖੇਲ ਕਰ ਦਿੰਦੀ ਹੈ। ਸੋ ਤੁਸੀਂ ਉਹਨਾਂ ਦੇ ਟੀਚਰ, ਤੇ ਕਈਆਂ ਦੇ ਮਾਂ ਪਿਓ ਵੀ ਉਹਨਾਂ ਨੂੰ ਸੰਭਾਲ ਨਹੀਂ ਸਕਦੇ ਕਿ ਬੱਚੇ ਜਿਹੜੇ ਘਰੇ ਜਿਹੜੇ ਨੇ ਇਹ ਡਿਸਟਰਬੈਂਸ ਹੁੰਦੀ ਹੈ, ਇਹਨਾਂ ਨੂੰ ਸੰਭਾਲਣ ਤੇ ਦੋ ਬੰਦੇ ਚਾਹੀਦੇ ਹਰ ਵਕਤ। ਤੇ ਤੁਸੀਂ ਹੋਸਟਲ ਵੀ ਬਣਾਏ ਹੋਏ ਨੇ ਬਹੁਤ ਸਾਰੇ ਸਕੂਲਾਂ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਐਨ ਜੀ ਓਜ਼ ਨੇ ਹੈਗੇ ਨੇ ਜਿਹੜੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਾਂਭ ਕੇ ਮਾਨਵਤਾ ਦੀ ਸੇਵਾ ਕਰਦੇ ਆ। ਸੋ ਮੈਂ ਤੁਹਾਨੂੰ ਤੁਹਾਡਾ ਸਪੈਸ਼ਲ ਕੇਡਰ ਇੱਕ ਬਣਾਉਣਾ ਪਿਆ ਸਾਨੂੰ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੇ, ਮਤਲਬ ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕੋਈ ਕਿਸੇ ਦੇ ਘਰੇ ਇਸ ਤਰ੍ਹਾਂ ਦਾ ਬੇਬੀ ਪੈਦਾ ਨਾ ਹੋਵੇ, ਬੱਚੇ ਤੰਦਰੁਸਤ ਦੁਨੀਆ ਤੇ ਆਉਣ, ਤੰਦਰੁਸਤ ਰਹਿਣ ਤੇ ਹੱਸਦੇ ਖੇਡਦੇ ਬੱਚੇ ਚੰਗੇ ਲੱਗਦੇ। ਪਰ ਫਿਰ ਵੀ ਜੇ ਜ਼ਰੂਰਤ ਪਈ, ਕੁਦਰਤ ਅੱਗੇ ਤਾਂ ਕੋਈ ਜ਼ੋਰ ਨਹੀਂ, ਪਰ ਜੇ ਜ਼ਰੂਰਤ ਪਈ ਪੈਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੀ ਪਲਾਨ ਵੀ ਅਸੀਂ ਕਰ ਰੱਖੀ ਹੈ।